ਪੀਚ ਤਮਰੰਜੀਦਾਏ ਮੰਨਣਾ ਕਿ ਆਪਰੇਸ਼ਨ ਬਲੂ ਸਟਾਰ ਇਹ ਗਲਤ ਤਰੀਕਾ ਸੀਗਾ ਸਪਸ਼ਟ ਕਰਦਾ ਕਿ ਉਹਨਾਂ ਦੀ ਇਤਿਹਾਸਿਕ ਪੋਲਿਸੀ ਸੀਗੀ ਕਾਂਗਰਸ ਨੇ ਜਿਹੜਾ ਪਾਪ ਕੀਤਾ ਸੀ ਉਹਨਾਂ ਨੇ ਅੱਜ ਮੰਨਿਆ ਹੈ ਕਿ ਗਲਤ ਕੀਤਾ ਸੀਗਾ ਜਿਹਦੇ ਅੰਦਰ ਹਜ਼ਾਰਾਂ ਬੇਕਸੂਰ ਲੋਕ ਮਾਰੇ ਗਏ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਰੂਪਾਂ ਦੀਆਂ ਬੇਅਦਬੀਆਂ ਕੀਤੀਆਂ ਗਈਆਂ ਸਿਰਕਾਲ ਤੱਕ ਸਭ ਨੂੰ ਟਾਹ ਢੇਰੀ ਕੀਤਾ ਗਿਆ ਲੇਕਿਨ ਹਾਲੇ ਕਹਿਣਾ ਕਿ ਇਹਦੇ ਵਾਸਤੇ ਇੰਦਰਾ ਗਾਂਧੀ ਇਕੱਲੇ ਜ਼ਿੰਮੇਵਾਰ ਨਹੀਂ ਸੀ ਇਹ ਕਿਸੇ ਵੀ ਸੂਰਤ ਅੰਦਰ ਬਰਦਾਸ਼ਤ ਨਹੀਂ ਇੰਦਰਾ ਗਾਂਧੀ ਨੇ ਐਜ਼ ਅ ਪ੍ਰਧਾਨ ਮੰਤਰੀ ਇਹ ਕੌਨਸ਼ੀਅਸ ਫੈਸਲਾ ਲਿਆ ਸੀਗਾ ਇਹ ਸੰਵਿਧਾਨਿਕ ਪੱਤੇ ਬੈਠੇ ਫੈਸਲਾ ਲਿਆ ਸੀਗਾ ਔਰ ਕਾਂਗਰਸ ਦਾ ਸਮੂਹ ਦੇ ਅੰਦਰ ਨਾਲ ਜ਼ਿੰਮੇਵਾਰ ਸੀਗਾ ਔਰ ਇਹ ਫੈਸਲਾ ਸਿੱਖਾਂ ਦੇ ਪ੍ਰਤੀ ਜੋ ਨਫ਼ਰਤ ਸੀ ਉਹਦੇ ਮਨ ਦੇ ਅੰਦਰ ਉਹਦੇ ਚੱਲਦੇ ਲਿਆ ਗਿਆ ਸੀ ਇਸ ਕਰਕੇ ਇਸ ਪਾਪ ਵਾਸਤੇ ਕਦੀ ਵੀ ਉਹਨੂੰ ਦੋਸ਼ ਮੁਕਤ ਨਹੀਂ ਕੀਤਾ ਜਾ ਸਕਦਾ ਪੀਚਤਮਰਮ ਦੇ ਨਾਲ ਇਹ ਕਦੀ ਵੀ ਅਸੀਂ ਸਹਿਮਤ ਨਹੀਂ ਕਤਈ ਇਹ ਸੰਭਵ ਨਾ ਹੁੰਦਾ ਅਗਰ ਇੰਦਰਾ ਗਾਂਧੀ ਨੇ ਫੈਸਲਾ ਨਾ ਲਿਆ ਹੁੰਦਾ ਤੇ ਕਦੀ ਵੀ ਇਸ ਸਰਕਾਰ ਤੇ ਜਿੱਥੇ ਲਿਆ ਕੇ ਸਿੱਖਾਂ ਨੂੰ ਖੜਿਆ ਕੀਤਾ ਗਿਆ ਜਿਤੇ ਲਿਆ ਕਿ ਉਹਨਾਂ ਦੇ ਪੁਲਿਸ ਤਸਥਾਨਾਂ ਦੀਆਂ ਬੇਅਦਬੀਆਂ ਕੀਤੀਆਂ ਗਈਆਂ ਸੈਂਕੜੇ ਗੁਰਦੁਆਰਾ ਸਾਹਿਬ ਨੂੰ ਢਾਹਣ ਦਾ ਕੰਮ ਕੀਤਾ ਗਿਆ ਅਕਾਲ ਤਖਸਮ ਪਾਇਆ ਗਿਆ ਇਹ ਸਭ ਕੁਝ ਨਾ ਹੁੰਦਾ ਇਸ ਕਰਕੇ ਇਹਨੂੰ ਕਦੀ ਵੀ ਦੋਸ਼ ਮੁਕਤਿੰਦਰਾ ਗਾਂਧੀ ਨੂੰ ਇਸ ਤੋਂ ਨਹੀਂ ਕੀਤਾ ਜਾ ਸਕਦਾ ਪੀ ਚਤੰਮਰਮ ਜੀ ਦਾ ਇਹ ਮੰਨਣਾ ਕਿ ਆਪਰੇਸ਼ਨ ਬਲੂ ਸਟਾਰ ਇਹ ਗਲਤ ਤਰੀਕਾ ਸੀਗਾ ਸਪਸ਼ਟ ਕਰਦਾ ਕਿ ਉਹਨਾਂ ਦੀ ਇਤਿਹਾਸਿਕ ਪੋਲਿਸੀ ਸੀਗੀ ਕਾਂਗਰਸ ਨੇ ਜਿਹੜਾ ਪਾਪ ਕੀਤਾ ਸੀ ਉਹਨਾਂ ਨੇ ਅੱਜ ਉਹ ਮੰਨਿਆ ਹੈ ਕਿ ਗਲਤ ਕੀਤਾ ਸੀਗਾ ਜਿਹਦੇ ਅੰਦਰ ਹਜ਼ਾਰਾਂ ਬੇਕਸੂਰ ਲੋਕ ਮਾਰੇ ਗਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪਾਂ ਦੀ ਅਵੇਦਬਾ ਕੀਤੀਆਂ ਗਈਆਂ ਸਿਰਕਾਲ ਤੱਕ ਸਭ ਨੂੰ ਟਾ ਢੇਰੀ ਕੀਤਾ ਗਿਆ। ਲੇਕਿਨ ਨਾਲ ਇਹ ਕਹਿਣਾ ਕਿ ਇਹਦੇ ਵਾਸਤੇ ਇੰਦਰਾ ਗਾਂਧੀ ਇਕੱਲੀ ਜ਼ਿੰਮੇਵਾਰ ਨਹੀਂ ਸੀ। ਇਹ ਕਿਸੇ ਵੀ ਸੂਰਤ ਅੰਦਰ برداشت ਨਹੀਂ। ਇੰਦਰਾ ਗਾਂਧੀ ਨੇ ਐਜ਼ ਅ ਪ੍ਰਧਾਨ ਮੰਤਰੀ ਇਹ ਕੌਨਸ਼ੀਅਸ ਫੈਸਲਾ ਲਿਆ ਸੀਗਾ, ਇਹ ਸੰਵਿਧਾਨਿਕ ਪੱਤੇ ਬੈਠੇ ਫੈਸਲਾ ਲਿਆ ਸੀਗਾ। ਔਰ ਕਾਂਗਰਸ ਦੇ ਸਮੂਹ ਦੇ ਅੰਦਰ ਨਾਲ ਜ਼ਿੰਮੇਵਾਰ ਸੀਗਾ। ਔਰ ਇਹ ਫੈਸਲਾ ਸਿੱਖਾਂ ਦੇ ਪ੍ਰਤੀ ਜੋ ਨਫ਼ਰਤ ਸੀ ਉਹਦੇ ਮਨ ਦੇ ਅੰਦਰ ਉਹਦੇ ਚੱਲਦੇ ਲਿਆ ਗਿਆ ਸੀ। ਇਸ ਕਰਕੇ ਇਸ ਪਾਪ ਵਾਸਤੇ ਕਦੀ ਵੀ ਉਹਨੂੰ ਦੋਸ਼ਮੁਕਤ ਨਹੀਂ ਕੀਤਾ ਜਾ ਸਕਦਾ ਪੀਚਤਮਰਮ ਦੇ ਨਾਲ ਇਹ ਕਦੀ ਵੀ ਅਸੀਂ ਸਹਿਮਤ ਨਹੀਂ ਕਤਈ ਇਹ ਸੰਭਵ ਨਾ ਹੁੰਦਾ ਅਗਰ ਇੰਦਰਾ ਗਾਂਧੀ ਨੇ ਫੈਸਲਾ ਨਾ ਲਿਆ ਹੁੰਦਾ ਤੇ ਕਦੀ ਵੀ ਇਸ ਸਰਕਾਰ ਤੇ ਜਿੱਥੇ ਲਿਆ ਕੇ ਸਿੱਖਾਂ ਨੂੰ ਖੜਿਆ ਕੀਤਾ ਗਿਆ ਜਿੱਥੇ ਲਿਆ ਕੇ ਉਹਨਾਂ ਦੇ ਪੁਜਤਾ ਸਥਾਨਾਂ ਦੀਆਂ ਬੇਦਬੀਆਂ ਕੀਤੀਆਂ ਗਈਆਂ ਸੈਂਕੜੇ ਗੁਰਦੁਆਰਾ ਸਾਹਿਬ ਨੂੰ ਢਾਹਣ ਦਾ ਕੰਮ ਕੀਤਾ ਗਿਆ ਅਕਾਲ ਤਖਤ ਸੰਭਾਗਿਆ ਗਿਆ ਇਹ ਸਭ ਕੁਝ ਨਾ ਹੁੰਦਾ ਇਸ ਕਰਕੇ ਇਹਨੂੰ ਕਦੀ ਵੀ ਦੋਸ਼ਮੁਕਤ ਇੰਦਰਾ ਗਾਂਧੀ ਨੂੰ ਇਸ ਤੋਂ ਨਹੀਂ ਕੀਤਾ ਜਾ ਸਕਦਾ ਪੀਚਤਮਰਮ ਜੀ ਦਾ ਇਹ ਮੰਨਣਾ ਕਿ ਆਪਰੇਸ਼ਨ ਬਲੂ ਸਟਾਰ ਇਹ ਗਲਤ ਤਰੀਕਾ ਸੀਗਾ ਸਪਸ਼ਟ ਕਰਦਾ ਕਿ ਉਹਨਾਂ ਦੀ ਇਤਿਹਾਸਿਕ ਪੋਲਿਸੀ ਸੀਗੀ ਕਾਂਗਰਸ ਨੇ ਜਿਹੜਾ ਪਾਪ ਕੀਤਾ ਸੀ ਉਹਨਾਂ ਨੇ ਅੱਜ ਉਹ ਮੰਨਿਆ ਹੈ ਕਿ ਗਲਤ ਕੀਤਾ ਸੀਗਾ ਜਿਹਦੇ ਅੰਦਰ ਹਜ਼ਾਰਾਂ ਬੇਕਸੂਰ ਲੋਕ ਮਾਰੇ ਗਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪਾਂ ਦੀਆਂ ਬੇਅਦਬੀਆਂ ਕੀਤੀਆਂ ਗਈਆਂ ਸਿਰਕਾਲ ਤੱਕ ਸਭ ਨੂੰ ਟਾਹ ਢੇਰੀ ਕੀਤਾ ਗਿਆ ਲੇਕਿਨ ਨਾਲ ਇਹ ਕਹਿਣਾ ਕਿ ਇਹਦੇ ਵਾਸਤੇ ਇੰਦਰਾ ਗਾਂਧੀ ਇਕੱਲੇ ਜ਼ਿੰਮੇਵਾਰ ਨਹੀਂ ਸੀ ਇਹ ਕਿਸੇ ਵੀ ਸੂਰਤ ਅੰਦਰ برداشت ਨਹੀਂ ਇੰਦਰਾ ਗਾਂਧੀ ਨੇ ਐਜ਼ ਅ ਪ੍ਰਧਾਨ ਮੰਤਰੀ ਇਹ ਕੌਨਸ਼ੀਅਸ ਫੈਸਲਾ ਲਿਆ ਸੀਗਾ ਇਹ ਸੰਵਿਧਾਨਿਕ ਪੱਧਰ ਤੇ ਬੈਠ ਕੇ ਫੈ ਔਰ ਕਾਂਗਰਸ ਦਾ ਸਮੂਹ ਦੇ ਅੰਦਰ ਨਾਲ ਜ਼ਿੰਮੇਵਾਰ ਸੀਗਾ ਔਰ ਇਹ ਫੈਸਲਾ ਸਿੱਖਾਂ ਦੇ ਪ੍ਰਤੀ ਜੋ ਨਫ਼ਰਤ ਸੀ ਉਹਦੇ ਮਨ ਦੇ ਅੰਦਰ ਉਹਦੇ ਚਲਦੇ ਲਿਆ ਗਿਆ ਸੀ ਇਸ ਕਰਕੇ ਇਸ ਪਾਪ ਵਾਸਤੇ ਕਦੀ ਵੀ ਉਹਨੂੰ ਦੋਸ਼ ਮੁਕਤ ਨਹੀਂ ਕੀਤਾ ਜਾ ਸਕਦਾ ਪੀਚਤ ਅਮਰਮ ਦੇ ਨਾਲ ਇਹ ਕਦੀ ਵੀ ਅਸੀਂ ਸਹਿਮਤ ਨਹੀਂ ਕਤਈ ਇਹ ਸੰਭਵ ਨਾ ਹੁੰਦਾ ਅਗਰ ਇੰਦਰਾ ਗਾਂਧੀ ਨੇ ਫੈਸਲਾ ਨਾ ਲਿਆ ਹੁੰਦਾ ਤੇ ਕਦੀ ਵੀ ਇਸ ਸਰਕਾਰ ਤੇ ਜਿੱਥੇ ਲਿਆ ਕੇ ਸਿੱਖਾਂ ਨੂੰ ਖੜਿਆ ਕੀਤਾ ਗਿਆ ਜਿੱਥੇ ਲਿਆ ਕੇ ਉਹਨਾਂ ਦੇ ਪੁੱਤ ਦਾ ਸਥਾਨਾਗਦੀਆਂ ਬੇਅਦਬੀਆਂ ਕੀਤੀਆਂ ਗਈਆਂ ਸੈਂਕੜੇ ਗੁਰਦੁਆਰਾ ਸਾਹਿਬ ਨੂੰ ਢਾਹਨ ਦਾ ਕੰਮ ਕੀਤਾ ਗਿਆ ਅਕਾਲ ਤਖਸਣ ਤੋਂ ਠਹਿਆ ਗਿਆ ਇਹ ਸਭ ਕੁਝ ਨਾ ਹੁੰਦਾ ਇਸ ਕਰਕੇ ਇਹਨੂੰ ਕਦੀ ਵੀ ਦੋਸ਼ ਮੁਕਤਿੰਦਰਾ ਗਾਂਧੀ ਨੂੰ ਇਸ ਤੋਂ ਨਹੀਂ ਕੀਤਾ ਜਾ ਸਕਦਾ